ਆ ਦੇਖੋ ਬਈ ਦੋਸਤੋ, ਸਰਪੰਚੀ ਦੇ ਸਹੁੰ ਚੁੱਕ ਸਮਾਗਮ ਚ ਆਏ ਹੋਏ ਆ ਲੋਕ ਇੱਥੇ, ਤੇ ਪ੍ਰਬੰਧ ਦੇਖੋ ਕਿੰਨੇ ਸੁਚੱਜੇ ਆ। ਇੱਕ ਗੱਡੀ ਉਹ ਫਸੀ ਖੜੀ ਸਾਹਮਣੇ, ਇੱਕ ਆਹ ਫਸੀ ਖੜੀ ਹੈ। ਇਹ ਸਰਪੰਚ ਹੈ ਵਿਚਾਰੇ ਜਿਹੜੇ ਸਹੁੰ ਚੁੱਕਣ ਆਏ ਹੋਏ ਆ। ਇਹਨਾਂ ਨੂੰ ਲੱਗਦਾ ਸਰਕਾਰ ਇਹ ਦੱਸ ਰਹੀ ਹੈ ਵੀ ਮੁਸੀਬਤਾਂ 'ਚ ਪਾ ਕੇ ਦੱਸਿਆ ਜਾ ਰਿਹਾ ਵੀ ਮੁਸੀਬਤਾਂ 'ਚੋਂ ਨਿਕਲਣਾ ਕਿੱਦਾਂ ਹੁੰਦਾ। ਤੀਜੀ ਚੌਥੀ ਗੱਡੀ ਇੱਥੇ ਫਸੀ ਖੜੀ ਆ ਤੇ ਸਰਕਾਰ ਨੇ ਜੇਸੀਬੀਆਂ ਤਾਂ ਮੰਗਾ ਲੀਆਂ। ਆਹ ਦੇਖ ਲਓ, ਫੋਰਚੂਨਰ ਨੂੰ ਧੱਕਾ ਲਾ ਰਹੇ ਵੀਰ ਵਿਚਾਰੇ ਘਰੋਂ ਤਿਆਰ ਹੋ ਕੇ ਆਏ ਆ। ਆ ਧੱਕਾ ਲਾ ਰਹੇ ਫੋਰਚੂਨਰ, ਦੱਸੋ। ਆ ਇੱਕ ਹੋਰ ਆ ਗਈ, ਆ ਦੇਖ ਲਓ ਤੁਹਾਡੇ ਸਾਹਮਣੇ, ਲੈ ਲੈ ਖੜ ਗਈ।
ਤੇਰੇ ਸਾਹਮਣੇ ਦੇਖੋ, ਬੰਦੇ ਤਿਆਰ ਸ਼ਿਆਰ ਹੋ ਕੇ ਆਏ, ਉਹ ਰੇਤੇ ਮਾ ਧੱਕੇ ਮਾਰ ਰਹੇ ਗੱਡੀਆਂ ਨੂੰ।
ਹੂੰ ਮੈਨੂੰ ਲੱਗਦਾ ਲੋਕ ਇੱਥੇ ਹੀ ਜੱਬਦੇ ਰਹਿਣਗੇ ਸ਼ਾਮ ਸ਼ੂਮ ਤੱਕ। ਮੁੱਖ ਮੰਤਰੀ ਸਾਹਿਬ ਨੇ ਹੈਲੀਕਾਪਟਰ 'ਤੇ ਲੰਘ ਜਾਣਾ। ਆ ਸਰਪੰਚ ਆ ਪੰਜਾਬ ਦੇ, ਮੱਥਾ ਮਾਰ ਰਹੇ ਆਪਣੀ ਕਿਸਮਤ ਨੂੰ ਵੀ ਰੋਣਗੇ। ਕਿਸਮਤ ਨਾਲ ਲੜ ਰਹੇ ਹੋ ਕਿ
ਹਾਂਜੀ ਹਾਂ।
ਹੋਰ ਜੀ ਹੋਰ ਕਾਮੀਆਂ ਹੀ ਆ, ਹੋਰ ਕੀ ਆ।
ਸਰਕਾਰ ਦੀਆਂ ਨਾਕਾਮੀਆਂ ਨਾਲ?
ਆ ਦੇਖ ਲਓ ਜੀ, ਦੋ ਘੰਟੇ ਹੋ ਗਏ ਸਾਨੂੰ ਜਾਮ 'ਚ ਫਸਿਆ ਨੂੰ।
ਹੂੰ ਦੋ ਘੰਟੇ ਜਾਮ 'ਚ ਫਸੇ ਰਹੇ ਪਹਿਲਾਂ, ਹੁਣ ਜੱਬ 'ਚ ਫਸ ਗਏ।
ਹਾਂਜੀ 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 ਸਾਰੀ।
ਆ ਦੇਖ ਲਓ ਗੱਡੀਆਂ ਦੇ ਹਾਲਾਤ, ਹੁਣ ਕੌਣ ਇਹਨਾਂ ਨੂੰ ਕੱਢੂਗਾ?
ਹਾਂਜੀ।
ਆ ਦੇਖ ਲਓ ਹਾਲਾਤ।
ਆਹ ਦੇਖ ਲਓ, ਸਾਰੀਆਂ ਫਸੀਆਂ ਖੜੀਆਂ ਨੇ ਜਿੰਨੀਆਂ ਖੜੀਆਂ ਨੇ ਇਹ।
ਹੂੰ ਹੂੰ
ਕੋਈ ਫੋਰ ਬਾਈ ਫੋਰ ਸਭ ਫੇਲ ਨੇ ਇੱਥੇ, ਸਭ ਫਸਦੀਆਂ ਨੇ ਬਾਈ।
ਆ ਦੇਖੋ ਬਈ ਦੋਸਤੋ, ਸਰਪੰਚੀ ਦੇ ਸਹੁੰ ਚੁੱਕ ਸਮਾਗਮ ਚ ਆਏ ਹੋਏ ਆ ਲੋਕ ਇੱਥੇ, ਤੇ ਪ੍ਰਬੰਧ ਦੇਖੋ ਕਿੰਨੇ ਸੁਚੱਜੇ ਆ। ਇੱਕ ਗੱਡੀ ਉਹ ਫਸੀ ਖੜੀ ਸਾਹਮਣੇ, ਇੱਕ ਆਹ ਫਸੀ ਖੜੀ ਹੈ। ਇਹ ਸਰਪੰਚ ਹੈ ਵਿਚਾਰੇ ਜਿਹੜੇ ਸਹੁੰ ਚੁੱਕਣ ਆਏ ਹੋਏ ਆ। ਇਹਨਾਂ ਨੂੰ ਲੱਗਦਾ ਸਰਕਾਰ ਇਹ ਦੱਸ ਰਹੀ ਹੈ ਵੀ ਮੁਸੀਬਤਾਂ 'ਚ ਪਾ ਕੇ ਦੱਸਿਆ ਜਾ ਰਿਹਾ ਵੀ ਮੁਸੀਬਤਾਂ 'ਚੋਂ ਨਿਕਲਣਾ ਕਿੱਦਾਂ ਹੁੰਦਾ। ਇਹ ਤਿਆਰੀ ਕਰਾ ਰਹੀ ਹੈ ਇਹਨਾਂ ਦੀ ਸਰਕਾਰ ਵੀ ਮੁਸੀਬਤਾਂ ਦੇ ਵਿੱਚੋਂ ਬਾਅਦ 'ਚ ਤੁਸੀਂ ਇੱਦਾਂ ਨਿਕਲਣਾ ਭਾਈ, ਜੱਦੋ ਜਹਿਦ ਕਰਨੀ ਪੈਣੀ ਤੁਹਾਨੂੰ। ਆ ਲਓ, ਹਰ ਤੀਜੀ ਚੌਥੀ ਗੱਡੀ ਇੱਥੇ ਫਸੀ ਖੜੀ ਆ ਤੇ ਸਰਕਾਰ ਨੇ ਜੇਸੀਬੀਆਂ ਤਾਂ ਮੰਗਾ ਲੀਆਂ। ਆਹ ਦੇਖ ਲਓ, ਫੋਰਚੂਨਰ ਨੂੰ ਧੱਕਾ ਲਾ ਰਹੇ ਵੀਰ ਵਿਚਾਰੇ ਘਰੋਂ ਤਿਆਰ ਹੋ ਕੇ ਆਏ ਆ। ਆ ਧੱਕਾ ਲਾ ਰਹੇ ਫੋਰਚੂਨਰ, ਦੱਸੋ। ਚਿੱਟੇ ਕੱਪੜੇ ਪਾ ਕੇ ਲੋਕ ਆਏ ਆ ਵੀ ਸਰਪੰਚੀ ਦਾ ਸਹੁੰ ਚੁੱਕ ਸਮਾਗਮ ਹੈ।
ਹਾਂ, ਉਹਨੇ ਕਰਨ ਹੋ ਰਿਹਾ।
ਆ ਆ ਆ ਚਿੱਟੇ ਕੱਪੜੇ ਕਾਲੇ ਹੋ ਗਏ ਬਾਈ ਲੋਕਾਂ ਦੇ।
ਉਹ ਦੇਖੋ ਫਸਣੇ ਨੂੰ ਆ ਗਈ।
ਆ ਇੱਕ ਹੋਰ ਆ ਗਈ, ਆ ਦੇਖ ਲਓ ਤੁਹਾਡੇ ਸਾਹਮਣੇ, ਲੈ ਲੈ ਖੜ ਗਈ।
ਚਲੋ,
ਆ ਦੇਖ ਲਓ ਹਾਲ। ਇਹ ਇੱਥੇ ਹੀ ਨਹੀਂ ਇਕੱਲਾ, ਸਾਰੀ ਪਾਰਕਿੰਗ ਦੇ ਵਿੱਚ ਜਿਹੜੀਆਂ ਗੱਡੀਆਂ ਖੜੀਆਂ ਉਹ ਵੀ ਧਸੀਆਂ ਖੜੀਆਂ।
ਬੁਰੇ ਹਾਲ ਹੈ,
ਕਿਵੇਂ ਬਾਈ, ਕੀ ਕੀ ਹਾਲਾਤ ਹੈ ਇੱਥੇ ਮਾੜੇ?
ਬੁਰੇ ਹਾਲਾਤ ਬਹੁਤ ਮਾੜੇ ਆ ਬਾਈ। ਤੇਰੇ ਸਾਹਮਣੇ ਦੇਖੋ, ਬੰਦੇ ਤਿਆਰ ਸ਼ਿਆਰ ਹੋ ਕੇ ਆਏ, ਉਹ ਰੇਤੇ ਮਾ ਧੱਕੇ ਮਾਰ ਰਹੇ ਗੱਡੀਆਂ ਨੂੰ।
ਹੂੰ ਹੂੰ
ਹੈ ਇਹ ਬੂਟ ਪਾਏ ਵੇ ਧੋ ਸਵਾਰ ਕੇ, ਦੇਖੋ ਰੇਤੇ ਰੇਤਾ ਹੋ ਗਿਆ ਉਰੇ।
ਹੂੰ ਜੁੱਤੀਆਂ ਨੂੰ ਪਾਲਸ਼ਾਂ ਮਾਰ ਕੇ ਆਏ ਸੀ ਲੋਕ।
ਪਾਲਸਾਂ ਤਾਂ ਲੈ ਗਈਆਂ, ਰੇਤਾ ਰੇਤਾ ਵੜ ਗਿਆ ਉਰੇ।
ਹੂੰ ਤੋ ਦੇਖੋ, ਜੋ ਪ੍ਰਬੰਧਾਂ ਦੇ ਦਾਅਵੇ ਕੀਤੇ ਜਾਂਦੇ ਹੁੰਦੇ ਵੱਡੇ, ਉਹ ਟੈਂਟ ਸਾਹਮਣੇ ਲੱਗੇ ਹੋਏ ਆ। ਉਹ ਵੱਡੇ ਟੈਂਟ ਲਾ ਕੇ ਲੋਕਾਂ ਦੇ ਬਹਿਣ ਲਈ ਤਾਂ ਵੱਡੇ ਟੈਂਟ ਲਾਤੇ ਭੀੜਾਂ ਦਿਖਾਉਣ ਲਈ, ਪਰ ਆ ਗੱਡੀਆਂ ਦੇਖ ਲਓ ਹਾਲਾਤ।
ਇਹ ਮੈਨੂੰ ਲੱਗਦਾ ਲੋਕ ਇੱਥੇ ਹੀ ਜੱਬਦੇ ਰਹਿਣਗੇ ਸ਼ਾਮ ਸ਼ੂਮ ਤੱਕ। ਉਧਰ ਹੈਲੀਕਾਪਟਰ 'ਚ ਆ ਕੇ ਮੁੱਖ ਮੰਤਰੀ ਸਾਹਿਬ ਨੇ ਹੈਲੀਕਾਪਟਰ 'ਚ ਲੰਘ ਜਾਣਾ ਆ। ਸਰਪੰਚ ਆ ਪੰਜਾਬ ਦੇ, ਮੱਥਾ ਮਾਰ ਰਹੇ, ਆਪਣੀ ਕਿਸਮਤ ਨੂੰ ਵੀ ਰੋਣਗੇ। ਕਿੱਦਾਂ ਸਰਦਾਰ ਸਾਹਿਬ,
ਜੀ।
ਕਿਸਮਤ ਨਾਲ ਲੜ ਰਹੇ ਹੋ ਕਿ ਸਰਕਾਰ ਦੀਆਂ ਨਾਕਾਮੀਆਂ ਨਾਲ?
ਹੋਰ ਜੀ ਹੋਰ, ਬਸ ਨਕਾਮੀਆਂ ਹੀ ਆ, ਹੋਰ ਕੀ ਆ, ਇਹਨੂੰ ਕੀ ਕਹੀਏ।
ਹੂੰ
ਆ ਦੇਖ ਲਓ ਗੱਡੀਆਂ ਫਸ ਗਈਆਂ ਆ, ਨਾ ਬੁਰਾ ਹਾਲ ਆ, ਭੁੱਖੇ ਭਾਣੇ ਆ ਜੇ ਤੇ ਫਸੇ ਸਵੇਰ ਤੇ ਜੱਬ 'ਚ ਜਾਮ 'ਚ ਲੱਗੇ ਆ।
ਹੂੰ ਹੂੰ ਸਹੁੰ ਚੁੱਕਣ ਲਈ ਜਦੋਂ ਘਰੋਂ ਤੁਰੇ ਸੀ, ਲੱਗਦਾ ਸੀ ਵੀ ਏਦਾਂ ਆਹ ਹਾਲ ਬਣੂਗਾ ਜਾ ਕੇ?
ਬਹੁਤ। ਹਾਂਜੀ। ਨਹੀਂ ਜੀ ਨਹੀਂ।
ਹੂੰ ਬੰਦਾ ਸੋਚ ਕੇ ਤਾਂ ਇਹ ਆਉਂਦਾ ਵੀ ਲਓ ਜੀ ਸਰਪੰਚੀ ਦੀ ਸਹੁੰ ਚੁੱਕਣ ਜਾਣਾ, ਬੜੇ ਪ੍ਰਬੰਧ ਹੋਣੇ ਉੱਥੇ।
ਉਹ ਤਾਂ ਅਸੀਂ ਕਿਹਾ ਵੀ ਹਾਂਜੀ ਹਾਂਜੀ, ਸਹੁੰ ਚੁੱਕਣ ਚੱਲੇ ਆ ਜੀ। ਹਾਂਜੀ, ਆਹ ਦੇਖ ਲਓ ਜੀ, ਦੋ ਘੰਟੇ ਹੋ ਗਏ ਸਾਨੂੰ ਜਾਮ 'ਚ ਫਸਿਆ ਨੂੰ।
ਹੂੰ ਦੋ ਘੰਟੇ ਜਾਮ 'ਚ ਫਸੇ ਰਹੇ ਪਹਿਲਾਂ, ਹੁਣ ਜੱਬ 'ਚ ਫਸ ਗਏ।
ਹਾਂਜੀ ਹਾਂਜੀ ਹਾਂਜੀ। ਹਾਂਜੀ, ਹੁਣ ਜੱਬ 'ਚ ਫਸ ਗਏ, ਰੇਤਾ ਦੇ ਵਿੱਚ ਖੁੱਭੀ ਹੋਏ ਆ ਸਾਰੇ।
ਆਹ ਦੇਖ ਲਓ ਗੱਡੀਆਂ ਦੇ ਹਾਲਾਤ।
ਹਾਂਜੀ। ਹਾਂ।
ਹੁਣ ਕੌਣ ਇਹਨਾਂ ਨੂੰ ਕੱਢੂਗਾ, ਕੌਣ ਇਹਨਾਂ ਦਾ ਰਾਖਾ? ਆਹ ਜੇਸੀਬੀਆਂ ਹੁਣ ਲਾਤੀਆਂ ਸਰਕਾਰ ਨੇ, ਹਰ ਦੂਜੀ ਤੀਜੀ ਗੱਡੀ ਇੱਥੇ ਫਸੀ ਖੜੀ ਆ, ਉਹ ਸਾਹਮਣੇ ਦੇਖ ਲਓ, ਲੋ ਇੱਕ ਉਹ ਫਸੀ ਆ। ਤੇ ਉਹ ਦੇਖ ਲਓ ਜੀ ਗੱਡੀਆਂ ਦੇ ਹਾਲ ਇੱਥੇ ਇੱਧਰ ਫਸੀਆਂ ਖੜੀਆਂ। ਆਹ ਲਓ ਦੇਖ ਲਓ ਜੀ, ਆਹ ਪਾਰਕਿੰਗ 'ਚ ਵੀ ਜਿਹੜੀਆਂ ਗੱਡੀਆਂ ਖੜੀਆਂ ਐ, ਉਹ ਫਸੀਆਂ ਖੜੀਆਂ ਵਿੱਚ ਬਹੁਤ ਸਾਰੀਆਂ ਗੱਡੀਆਂ, ਜਿਹੜੇ ਲੋਕ ਅਜੇ ਛੱਡ ਕੇ ਚਲ ਗਏ ਵੀ ਭਾਈ ਕੋਈ ਨਾ, ਜਦੋਂ ਹੁਣ ਜਾਵਾਂਗੇ ਉਦੋਂ ਦੇਖ ਲਾਂਗੇ।
ਇੱਕ ਹੋਰ ਆ ਗਈ ਫਸਣੇ ਨੂੰ, ਆ ਦੇਖ ਲਈ ਹੁਣ।
ਇਹੋ ਜਿਹੇ ਮੁਸ਼ਕਲ ਹਾਲਾਤ ਬਣੇ ਹੋਏ ਆ। ਇਹ ਪ੍ਰਬੰਧ ਕੀਤਾ ਗਿਆ ਤੇ ਉਹ ਸਰਪੰਚ ਸਹੁੰ ਚੁੱਕਣ ਦੇ ਲਈ ਤੁਰੇ ਜਾ ਰਹੇ ਆ। ਲੰਮੀਆਂ ਲਾਈਨਾਂ ਤੁਸੀਂ ਤਸਵੀਰਾਂ ਦੇਖ ਰਹੇ ਹੋ ਤੇ ਜੇਸੀਬੀਆਂ ਇੱਥੇ ਏਦਾਂ ਘੁੰਮ ਰਹੀਆਂ ਜਿੱਦਾਂ ਜੰਗ ਦੇ ਮੈਦਾਨ 'ਚ ਟੈਂਕ ਘੁੰਮਦੇ ਹੁੰਦੇ ਆ। ਆਹ ਲਓ ਜੀ, ਆ ਗੱਡੀ ਆਈ ਹੈ ਇੱਕ ਹੋਰ ਪਾਰਕਿੰਗ ਦੇ ਵਿੱਚ।
ਉਧਰ ਮੋਟਰਸਾਈਕਲ ਆਵੇ, ਫਸ ਗਿਆ ਮੋਟਰਸਾਈਕਲ।
ਆਹ ਲਓ ਜੀ, ਦੇਖੋ ਜੀ ਕੀ ਹਾਲਾਤ ਬਣੇ ਹੋਏ ਆ। ਥਾਂ ਥਾਂ ਤੇ ਗੱਡੀਆਂ ਫਸੀਆਂ ਖੜੀਆਂ ਤੇ ਪੁਲਿਸ ਪ੍ਰਸ਼ਾਸਨ ਉੱਥੋਂ ਆਪ ਕਹਿ ਕਹਿ ਕੇ ਇੱਧਰ ਨੂੰ ਉਤਾਰ ਰਿਹਾ ਵੀ ਆ ਜਾਓ ਭਾਈ, ਇੱਧਰ ਲਾਓ ਪਾਰਕਿੰਗ ਦੇ ਵਿੱਚ, ਮਾਰ ਮਾਰ ਕੇ ਵਿਸਲਾਂ। ਆਹ ਦੇਖ ਲਓ ਜੀ, ਇਹ ਹਾਲਾਤ ਆ ਸਹੁੰ ਚੁੱਕ ਸਮਾਗਮ ਦੇ।
ਇੱਧਰ ਪਿੱਛੇ ਪਨ ਬੱਸਾਂ ਡੁੱਬੀਆਂ ਖੜੀਆਂ ਪਿੱਛੇ ਰੇਤੇ 'ਚ।
ਆ ਬੱਸਾਂ ਵਿਚਾਰੀਆਂ ਸਰਕਾਰੀ ਜਿਹੜੀਆਂ ਬੱਸਾਂ ਆਈਆਂ ਹੋਈਆਂ, ਪਿਛਲੀਆਂ ਅੱਧੀਆਂ ਬੱਸਾਂ ਫਸ ਫਸੀਆਂ ਖੜੀਆਂ ਹੋਣੀਆਂ ਵਿੱਚ।
ਇਹ ਇਹ ਠੀਕ ਆ ਪਿਛਲੀਆਂ, ਉਹ ਬੜੀਆਂ ਜੇ ਸੀ, ਉਹ ਬੜੀਆਂ ਕਰੇਨਾਂ ਲਿਆਂਦੀਆਂ।
ਬੇਹੱਦ ਬੁਰੇ ਹਾਲ ਆ। ਉਹ ਦੇਖੋ ਕਰੇਨਾ ਮੰਗਾ ਕੇ, ਆ ਦੇਖੋ ਕਰੇਨਾ ਖੜੀਆਂ।
ਫਿਰ ਇੰਨਾ ਮੰਗਾ ਕੇ ਇੱਥੇ ਹੁਣ ਲੱਗੇ ਹੋਏ ਆ।
ਆ ਟੋਚਨ ਚੱਕੀ ਆ।
ਆਹ ਦੇਖੋ ਟੋਚ। ਸਰਦਾਰ ਸਾਹਿਬ, ਜਦੋਂ ਆਏ ਸੀ ਚਿੱਟਾ ਕੁੜਤਾ ਮੈਂ ਪਾ ਕੇ ਘਰੋਂ, ਕੀ ਸੋਚਿਆ ਸੀ ਵੀ ਆਹ ਹਾਲਾਤ ਹੋਊਗੇ?
ਮੈਂ ਪੁੱਛਣਾ ਭਰਾ ਯਾਰ, ਮਾਰ ਹੀ ਦਿੱਤੇ ਜਮਾ ਇੱਥੇ ਲਿਆ ਕੇ ਇਹਨਾਂ ਨੇ।
ਹੂੰ ਹੂੰ
ਹੈਂ, ਇੰਨਾ ਰੇਤਾ ਭੈੜਾ ਵੀ ਤੁਸੀਂ ਦੱਸੋ ਤਾਂ ਸਹੀ ਲੋਕਾਂ ਨੂੰ ਵੀ ਜਾਂ ਪਾਣੀ ਛਿੜਕਾ ਦਿਓ, ਚਾਰ ਟਰੱਕ ਪਾਣੀ ਦੇ ਪਾ ਦਿਓ, ਦੱਸ ਕਿੱਡੀ ਖਾਸ ਗੱਲ ਹੈ।
ਹੂੰ ਹੂੰ ਹੂੰ
ਐਵੇਂ ਹੈਰਾਨ ਕਰਨ ਦਾ ਕੀ ਫਾਇਦਾ ਹੈਗਾ?
ਹੂੰ ਹੈਰਾਨ ਹੋ ਰਹੇ ਆ।
ਹਾਂ।
ਆਏ ਸੀ ਸਹੁੰ ਚੱਕਣ, ਸੰਗਲ ਚੱਕਣੇ ਪੈ ਰਹੇ ਇੱਥੇ, ਦੇਖੋ ਟੋਚਨ ਚੱਕੇ ਹੋਏ। ਇਹ ਇਹ ਸੁਵਿਧਾ ਹੈ। ਸਮਝ ਨਹੀਂ ਆਉਂਦੀ ਵੀ ਇਹਨਾਂ ਹਾਲਾਤਾਂ ਤੇ ਹੱਸੀਏ ਕਿ ਰੋਈਏ। ਹਾਸੋ ਹੀ ਨਹੀਂ ਗੱਲ ਇਸ ਥਾਂ ਤੇ ਬਣੀ ਹੋਈ ਹੈ। ਲਓ ਦੇਖੋ ਲੋਕ ਆਏ ਸਹੁੰ ਚੱਕਣ ਤੇ ਜੂਝ ਰਹੇ ਆ ਦਰਿਆ 'ਚ ਵਾੜ ਤੇ ਪਤਾ ਨਹੀਂ ਕਿਹੜੇ।
ਦਰਿਆ 'ਚ ਮਾਰਤੇ।
ਇੱਥੇ ਕਿਹਾ ਜਾਂਦਾ ਵੀ ਜੀ ਹਾਈ ਟੈਕ ਸਾਈਕਲ ਵੈਲੀ ਆ ਇਹ, ਨਾਂ ਇਹਦਾ ਰੱਖਿਆ ਹੋਇਆ ਹਾਈ ਟੈਕ ਸਾਈਕਲ ਵੈਲੀ। ਤੇ ਆ ਦੇਖੋ ਜੀ, ਜਿੱਥੇ ਗੱਡੀ ਖੜਾਤੀ ਮੈਂ ਉੱਥੇ ਹੀ ਦਬ ਗਈ। ਇੱਕ ਉਹ ਪਰਾਂ ਫਸੀ ਖੜੀ ਆ। ਤੁਸੀਂ ਕਹੋਗੇ ਵੀ ਜਿਹੜੀਆਂ ਦੋ ਚਾਰ ਫਸ ਗਈਆਂ ਕਿਤੇ ਉਹੀ ਦਿਖਾਈ ਜਾਂਦੇ ਆ। ਇੱਥੇ ਜਿੱਧਰ ਨਿਗਾਹ ਮਾਰੋਗੇ ਹਾਲਾਤ ਉਹੀ ਆ। ਤਕੜੀਆਂ ਗੱਡੀਆਂ, ਮਹਿੰਗੀਆਂ ਗੱਡੀਆਂ, ਉਹ ਸਾਰੀਆਂ ਫਸੀਆਂ ਖੜੀਆਂ ਦੇਖੋ।
ਪਾਰਕਿੰਗਾਂ ਕਈ ਆ, ਸਾਰੀਆਂ ਪਾਰਕਿੰਗਾਂ ਰੇਤੇ ਦੀਆਂ ਭਰੀਆਂ ਪਈਆਂ ਨੇ।
ਲਓ ਦੇਖ ਲਓ ਜੀ ਹਾਲਾਤ, ਜਿੱਥੇ ਦੇਖੋ ਉੱਥੇ ਧੂੜਾਂ ਹੀ ਉੱਡ ਰਹੀਆਂ। ਇੱਕ ਉਹ ਪਰਾਂ ਫਸੀ ਖੜੀ ਲੱਗਦੀ ਮੈਨੂੰ ਲੱਗਦਾ।
ਨਹੀਂ ਨਹੀਂ, ਉਹ ਪੱਖਾ ਦੀ ਬਹੁਤ
ਸੋ ਇਹੋ ਜਿਹੇ ਹਾਲਾਤ ਬਣੇ ਆ,
ਉਹ ਸਕਾਰਪੀਓ ਵਾਲਾ ਬਾਈ ਸੰਗਲ ਲੈ ਕੇ ਗਿਆ।
ਵਿਚਾਰੇ ਲੋਕ ਇੱਥੇ ਖੱਜਲ ਖੁਆਰ ਹੋ ਰਹੇ ਆ। ਤੇ ਸੋ ਆਪਣੇ ਮੂੰਹ ਬੋਲਦੀ ਤਸਵੀਰ ਆ ਇਹ ਪ੍ਰਬੰਧ ਦੀ।
ਆ ਗਈ, ਆ ਗਈ ਇੱਕ ਲਾਈਵ ਐਗਜ਼ਾਮਪਲ।
ਇੱਕ ਹੋਰ ਆ ਗਈ ਗੱਡੀ, ਲਾਈਵ ਐਗਜ਼ਾਮਪਲ ਤੁਸੀਂ ਹੁਣ ਦੇਖ ਲਿਓ। ਬਚ ਗਈ, ਜੇ ਤਾਂ ਹੌਲੀ ਚਲਾਊਗਾ ਬਾਈ ਬਚ ਜੂਗੀ, ਜੇ ਕਿਤੇ ਟਾਇਰ ਘੁੰਮ ਗਏ। ਉਹ ਲਓ ਜੀ, ਲਓ ਜੀ, ਲਓ ਜੀ, ਬਹਿ ਗਿਆ ਟਾਇਰ।
ਉਹ ਹੱਥ ਮਾਰਤੇ ਉਹਨਾਂ ਨੇ, ਕਹਿੰਦੇ ਇੱਥੇ ਹੀ ਖੜਾ ਦੇ ਹੁਣ।
ਹੁਣ ਹੱਥ ਮਾਰਤੇ ਨਾਲ ਖੜੇ ਵੀਰ ਨੇ ਵੀ, ਇੱਥੇ ਹੀ ਖੜਾ ਦੇ ਭਾਈ ਜੇ ਭਲੀ ਚਾਹੁੰਦਾ। ਵੀਰ ਉਤਰੇ ਵੀ ਬੰਨ ਕੇ ਬਸੰਤੀ ਪੱਗਾਂ ਏ, ਆਮ ਆਦਮੀ ਪਾਰਟੀ ਦੇ ਹੀ ਵਰਕਰ ਹੋ ਸਕਦੇ ਆ।
ਲਓ ਜੀ, ਗਈ।
ਲਓ ਲਓ ਜੀ, ਹੋ ਗਿਆ ਕੰਮ। ਲਓ ਜੀ, ਹੁਣ ਜਿੰਨਾ ਜ਼ੋਰ ਮਾਰੀ ਜਾਓਗੇ ਉਨੇ ਡੂੰਘੇ ਉਤਰਦੇ ਜਾਓਗੇ।
ਉਹ ਸਵਿਫਟ ਵਾਲੇ ਨੇ ਬੰਪਰ ਪਟਾ ਲਿਆ ਉੱਧਰ।
ਸੋ ਤਸਵੀਰਾਂ ਇਹ ਆ। ਲਓ ਜੀ ਹਾਲਾਤ ਦੇਖ ਲਓ। ਉਹ ਲਓ ਜੀ, ਹੁਣ ਨਵੇਂ ਬਣੇ ਸਰਪੰਚ ਲਾ ਲਾ ਕੇ ਧੱਕੇ ਆਪਣੀਆਂ ਗੱਡੀਆਂ ਕੱਢ ਰਹੇ ਆ। ਚੰਗੇ ਰਹਿ ਗਏ ਵੀਰੋ, ਛੇਤੀ ਸਮਝ ਕੇ ਲਓ, ਫੇਰ ਫਸਾ ਲਈ ਵੀਰ ਨੇ।
ਦੇਖਾਂਗੇ ਵਨ ਐਕਸ।
ਦੇਖ ਲਓ ਤਸਵੀਰਾਂ।
ਬਹੁਤ ਗੰਦੀ ਜਗ੍ਹਾ।
ਬਾਈ ਕਿਵੇਂ ਹੋ?
ਵਧੀਆ ਹੀ, ਚੜ੍ਹਦੀ ਕਲਾ, ਤੁਸੀਂ ਸੁਣਾਓ?
ਸਹੁੰ ਚੁੱਕ ਸਮਾਗਮ ਚ ਆਏ ਆ, ਹਾਲਾਤ ਕੀ ਦੇਖ ਰਹੇ ਹੋ?
ਹਾਂਜੀ, ਹਾਲਾਤ ਆ ਪਾਰਕਿੰਗ ਦੇ ਬਹੁਤ ਗੰਦੇ ਆ।
ਲਾ ਤਾਂ ਥੋੜਾ ਪਾਰਕਿੰਗ ਦਾ।
ਹੂੰ
ਬਾਕੀ ਤਾਂ ਸਹੀ ਹੈ, ਵੇਖੋ ਅੱਗੇ ਜਾ ਕੇ ਪਤਾ ਲੱਗੂਗਾ, ਪਰ ਪਾਰਕਿੰਗ ਦਾ ਬਹੁਤ ਬਹੁਤ ਬੁਰਾ ਹਾਲ ਆ।
ਹੂੰ ਆਉਂਦਿਆਂ ਦੇ ਸਵਾਗਤ ਕਿੱਦਾਂ ਹੋਇਆ ਗੱਡੀ?
ਉਹਦੇ ਸਵਾਗਤ ਵੇਖੋ ਹੁਣ ਕੀ ਬਣਦਾ ਜੀ, ਅੱਗੇ ਤਾਂ
ਗੱਡੀ ਖੁੱਭ ਗਈ ਸਾਡੀ, ਉਹ
ਹੂੰ
ਗੱਡੀਆਂ ਖੁੱਭੀਆਂ ਆਉਂਦੀਆਂ,
ਪਿੱਛੇ ਖੁੱਬੀ ਹੋਈ ਉਹ।
ਹੂੰ
ਸਾਰੇ ਪਰੇਸ਼ਾਨ ਹੋਏ ਬੈਠੇ, ਦੇਖੋ ਕਿੰਨੀਆਂ ਗੱਡੀਆਂ ਖੁੱਭੀਆਂ ਜੀ।
ਹੂੰ ਹੂੰ ਉਹ ਦੇਖ ਲਓ ਜੀ, ਆ ਜੂਝ ਰਹੇ ਆ ਲੋਕੀ, ਤਸਵੀਰਾਂ ਤੁਹਾਡੇ ਸਾਹਮਣੇ ਆ।
ਬਾਕੀ ਆਉਣ ਵਾਲਾ ਟਾਈਮ ਵੇਖੋ ਕੀ ਬਣਦਾ।
ਸੋ ਮੁਸ਼ਕਲ ਹਾਲਾਤ ਬਣੇ ਹੋਏ ਆ। ਇਹ ਇਕੱਲੀ ਸਮੱਸਿਆ ਇੱਥੇ ਖਤਮ ਨਹੀਂ ਹੋ ਜਾਣੀ, ਇਹ ਸਮੱਸਿਆ ਜਾਣ ਤੱਕ ਰਹਿਣੀ ਆ। ਜਦੋਂ ਲੋਕਾਂ ਨੇ ਮੁੜਨਾ ਸੀ ਖੁਸ਼ ਹੋ ਕੇ ਵੀ ਸਹੁੰ ਚੱਕ ਲਈ, ਉਦੋਂ ਲੋਕਾਂ ਨੂੰ ਬਿਪਤਾ ਛਿੜੀ ਹੋਣੀ ਇਸ ਥਾਂ ਦੇ ਉੱਤੇ ਵੀ ਹੁਣ ਗੱਡੀ ਕਿੱਦਾਂ ਕੱਢੀਏ, ਜਾਈਏ ਇੱਥੋਂ ਕਿੱਦਾਂ। ਜਿਹੜੇ ਜਾਮ ਲੱਗਣੇ ਉਹ ਵੱਖਰੇ ਲੱਗਣੇ ਆ, ਤੇ ਜਿਹੜੀ ਆ ਮੁਸ਼ੱਕਤ ਕਰਨੀ ਪੈਣੀ ਉਹ ਅਲੱਗ ਆ। ਲਓ ਜੀ, ਆ ਦੇਖ ਲਓ ਹਾਲਾਤ ਸਹੁੰ ਚੁੱਕ ਸਮਾਗਮ ਦੇ। ਪਹਿਲੀ ਵਾਰੀ ਪੰਜਾਬ ਦੇ ਵਿੱਚ ਸਹੁੰ ਚੁੱਕ ਸਮਾਗਮ ਸਰਪੰਚਾਂ ਦਾ ਇੱਕ ਥਾਂ ਤੇ ਰੱਖਿਆ ਗਿਆ। ਵੱਡੇ ਤਿੰਨ ਪੰਡਾਲ ਲਾ ਕੇ, ਟੈਂਟ ਲਾ ਕੇ, ਕਰੋੜਾਂ ਰੁਪਏ ਦੇ ਇਹ ਟੈਂਟ ਲੱਗੇ ਹੋਣੇ ਆ, ਤੇ ਆਹ ਸਵਾਗਤ ਹੋਇਆ ਲੋਕਾਂ ਦਾ। ਠੀਕ ਹੋ ਵੀਰੇ?
ਸਹੀ ਗੱਲ ਆ ਬਾਈ, ਬਹੁਤ ਸਵੇਰ ਦੀਆਂ ਗੱਡੀਆਂ ਬਹੁਤ ਫਸਦੀਆਂ ਨੇ।
ਕਿਵੇਂ ਸਵੇਰ ਦੀਆਂ ਫਸ ਰਹੀਆਂ ਹਨਾ?
ਹਾਂ ਬਾਈ, ਬਹੁਤ ਫਸਦੀਆਂ ਨੇ ਗੱਡੀਆਂ। ਆਹ ਦੇਖ ਲਓ, ਸਾਰੀਆਂ ਫਸੀਆਂ ਖੜੀਆਂ ਨੇ ਜਿੰਨੀਆਂ ਖੜੀਆਂ ਨੇ ਇਹ।
ਹੂੰ ਹੂੰ
ਕੋਈ ਫੋਰ ਬਾਈ ਫੋਰ ਸਭ ਫੇਲ ਨੇ ਇੱਥੇ, ਸਭ ਫਸਦੀਆਂ ਨੇ ਬਾਈ।
ਸਭ ਫੇਲ ਆ।
ਹਾਂ ਬਾਈ, ਸਾਰੀਆਂ ਫੇਲ ਨੇ ਇੱਥੇ।
ਇਹ ਤੁਹਾਨੂੰ ਕਿਤੇ ਇਸ ਕਰਕੇ ਤਾਂ ਨਹੀਂ ਬੁਲਾਇਆ ਵੀ ਮੁਸ਼ਕਲਾਂ ਨਾਲ ਲੜਨਾ ਸਿੱਖ ਲਓ ਭਾਈ, ਅੱਗੇ ਮੁਸੀਬਤਾਂ ਵੀ ਆ ਸਕਦੀਆਂ ਹੈਂ?
ਨਹੀਂ ਨਹੀਂ ਬਾਈ, ਕੋਈ ਪਤਾ ਨਹੀਂ ਬਾਈ, ਇਦਾਂ ਹੀ ਹੋਵੇ। ਸਹੀ ਗੱਲ ਆ ਬਾਈ।
ਸਿੱਖਿਆ ਦੇ ਰਹੇ ਹੈ ਨਾ ਵੀਰ ਜੀ, ਐਂ ਤਾਂ ਨਹੀਂ ਲੱਗਦਾ ਵੀ ਸਿੱਖਿਆ ਦੇ ਰਹੇ ਆ ਵੀ ਅੱਗੇ ਮੁਸੀਬਤਾਂ ਆਉਣੀਆਂ ਬਾਈ, ਲੜਨਾ ਸਿੱਖ ਲਓ? ਹੈਂ ਜੀ,
ਗੱਲ ਗੱਲ ਤਾਂ ਇਦਾਂ ਹੀ ਲੱਗਦੀ ਆ ਜੀ, ਇਦਾਂ ਹੀ ਲੱਗਦੀ ਆ ਜੀ।
ਐਦਾਂ ਹੀ ਲੱਗਦੀ ਵੀ ਮੁਸੀਬਤਾਂ ਨਾਲ ਲੜਨਾ ਸਿੱਖ ਲਓ ਅੱਗੇ ਨੂੰ ਵੀ ਸਰਪੰਚੀ।
ਅਸੀਂ ਤਾਂ ਅੱਗੇ ਭਾਊ ਬੜਾ ਜ਼ਿਆਦਾ ਲੜਦੇ, ਇਹੋ ਜਿਹੇ ਏਰੀਏ 'ਚ ਆਏ ਆ।
ਅੱਛਾ,
ਅਸੀਂ ਤਾਂ ਅਸੀਂ ਤਾਂ ਸਾਡਾ ਤਾਂ ਹਾਲ ਹੀ ਸ਼ੁਰੂ ਤੋਂ ਮੈਂ ਅੱਗੇ ਨੂੰ ਹੱਸਣ ਡਿਆ ਵੀ ਸਾਡਾ ਤਾਂ ਰੇ- ਸਾਡਾ ਤਾਂ ਪੇਚਾ ਹੀ ਰੇਤਾ ਨਾਲ ਪੈਂਦਾ, ਜੇ ਪਿੰਡੋਂ ਆਏ ਉੱਥੇ ਵੀ ਰੇਤਾ ਤੇ ਜੇ ਆਣ ਕੇ
ਪਰ ਆ ਸੀਐਮ ਸਾਹਿਬ ਅੱਗੇ ਆਂਦੇ ਹੁੰਦੇ ਖਰਚੇ ਘੱਟ ਕਰੋ, ਜਿਹੜੇ
ਹਾਂ
ਇੱਥੇ ਵੀ ਰੇਤਾ।
ਇੱਥੇ ਹੁਣ ਅਬੋਹਰ ਤੋਂ ਆ ਰਹੇ ਆ ਜਾਂ ਅੰਮ੍ਰਿਤਸਰ ਤੋਂ ਆ ਰਹੇ ਜਾਂ ਸੁਲਤਾਨਪੁਰ ਲੋਧੀ ਤੋਂ, ਇਹ ਖਰਚੇ ਘੱਟਦੇ ਆ, ਵਧੇ ਆ ਇੱਥੇ ਖਰਚੇ ਵੱਧ ਗਏ।
ਹਾਂ, ਵੱਧ ਗਏ ਖਰਚੇ, ਖਰਚੇ ਵੀ ਵਧੇ, ਖਜਾਲਤ ਵੀ।
ਇਸ ਤਰ੍ਹਾਂ ਇਸ ਤਰ੍ਹਾਂ ਆ ਵੇਖੋ ਵੀਰ।
ਹੂੰ ਹੂੰ ਤਾਂ ਬਿਲਕੁਲ ਜਿੱਥੇ ਗੱਡੀਆਂ ਫਸੀਆਂ ਹੋਈਆਂ ਉੱਥੇ ਬੱਸਾਂ ਵੀ ਫਸੀਆਂ ਹੋਈਆਂ, ਬੱਸਾਂ ਵੀ ਵਿਚਾਰੀਆਂ ਬੇਬੱਸ ਆ ਲੱਗ ਰਹੀਆਂ ਆਪਣੇ ਆਪ ਦੇ ਵਿੱਚ। ਦੇਖ ਲਓ ਜੀ ਹਾਲਾਤ। ਕਿਵੇਂ ਬਾਪੂ ਜੀ?
ਠੀਕ ਹੈ ਜੀ, ਭਗਵੰਤ ਮਾਨ ਦੇ ਹਾਲ ਦੇਖ ਲਓ ਕੈਸੇ ਨੇ, ਰੇਤੇ 'ਚ ਲਿਆ ਵਾੜੇ।
ਰੇਤੇਦਾਰ ਤੇ ਜੀ
ਹਾਂ ਹਾਂ, ਰੇਤੇ ਦੇ ਤਾਰ ਤੇ ਕਹਿੰਦਾ ਰੇਤਾ ਲੈ ਜਾਓ ਫਰੀ ਭਰ ਕੇ। ਹੋਰ ਸੁਣਾਓ, ਠੀਕ ਹੈ?
ਚਾ ਚਾਅ ਦੇ ਨਾਲ ਆਏ ਹੋਣੇ ਤੁਸੀਂ ਪਿੰਡੋਂ,
ਹਾਂ, ਨਾ ਅਸੀਂ ਤਾਂ
ਬੜੇ ਚਾਅ ਨਾਲ।
ਬੜੇ ਖੁਸ਼ੀ ਖੁਸ਼ੀ ਆਏ ਹੋਣੇ ਵੀ।
ਚਾਹ ਤੇ ਸਾਨੂੰ ਤਾਂ ਰੋਜ਼ ਚਾਅ ਰਹਿੰਦਾ ਹੈ, ਇਸੇ ਨੂੰ ਨੀਚੇ ਇਹਨੂੰ ਚਾਅ ਹੁਣ ਭਗਵੰਤ ਮਾਨ ਨੂੰ ਸਾਨੂੰ ਤੇ।
ਇਹ ਸਾਰੇ ਡਰਾਮੇ ਨੇ, ਜ਼ਿਲ੍ਹੇ ਦੇ ਜ਼ਿਲ੍ਹੇ 'ਚ ਚੁਕਾਏ ਹੁੰਦੀ ਸਹੁੰ, ਇੰਨਾ ਕਾ ਉਹ ਬੁਲਾ ਕੇ ਲੋਕਾਂ ਨੂੰ ਹੈਰਾਨ ਕਰਿਆ।
ਹਾਂ ਹਾਂ ਹਾਂ।
ਹੂੰ
ਮੈਂਬਰ ਸਰਪੰਚਾਂ ਨੂੰ ਪਹਿਲਾਂ ਵੀ ਜ਼ਿਲ੍ਹਿਆਂ 'ਚ ਚੁਕਾਉਂਦੇ ਤੇ ਮੈਂ ਪੰਜਵੀਂ ਵਾਰ ਸਰਪੰਚ ਬਣ ਰਿਹਾ।
ਹੂੰ ਪੰਜਵੀਂ ਵਾਰ ਬਣੇ ਤੁਸੀਂ?
ਹਾਂ ਜੀ, ਤੇ ਮਤਲਬ ਇਹ ਅੱਜ ਵਾਲਾ ਜਿਹੜਾ ਡਰਾਮਾ ਹੈ, ਇਹ ਪਹਿਲਾਂ ਨਹੀਂ ਦੇਖਿਆ ਕਦੇ, ਜਿਹੜਾ ਅੱਜ ਪਹਿਲੀ ਵਾਰ ਦੇਖ ਰਹੇ ਹਾਂ।
ਉਹ ਕਹਿੰਦਾ ਰੇਤਾ ਸਸਤਾ
ਹੂੰ
ਤੇ ਆ ਕੇ ਉਰੇ ਲੋਕ ਇਹੋ ਜਿਹੀ ਜਗ੍ਹਾ ਤੇ ਸਿੱਟ ਤੇ ਨਾ ਕੋਈ ਸਾਧਨ ਹੈ, ਗੱਡੀਆਂ ਗੁੱਡ ਰਹੀਆਂ ਨੇ, ਕੋਈ ਪਾਰਕਿੰਗ ਨਹੀਂ, ਕੋਈ
ਕਰਾਂਗੇ।
ਹੂੰ
ਲੋਕਾਂ ਦਾ ਖਾਣ ਪੀਣ ਦਾ ਪ੍ਰਬੰਧ ਨਹੀਂ, ਬਹੁਤ ਬੁਰਾ ਹਾਲ ਹੈ ਉਰੇ।
ਹੂੰ
ਜਿਵੇਂ ਸਰਪੰਚ ਲੋਕਾਂ ਨੇ ਜ਼ਿੰਮੇਵਾਰ ਚੁਣ ਕੇ ਬਣਾਏ ਨੇ, ਉਹੋ ਜਿਹੀ ਉਹਨਾਂ ਦੀ ਆਓ ਦੇਖ ਭਗਤ ਨਹੀਂ ਹੋ ਰਹੀ।
ਪਰ ਉਹ ਸਰਕਾਰ ਦੇ ਪੱਖੀ ਜਾਂ ਲੋਕ ਆ ਜਾਂ ਉਹਨਾਂ ਦੇ ਹਮਾਇਤੀ, ਉਹ ਇਹ ਕਹਿ ਦਿੰਦੇ ਵੀ ਇਹੋ ਜਿਹੇ ਸਹੁੰ ਚੁੱਕ ਸਮਾਗਮ ਹੋਣੇ ਜਿਹੜੇ ਯਾਦਗਾਰੀ ਬਣ ਜਾਣੇ ਜੀ।
ਪਰ ਇਹ ਯਾਦਗਾਰੀ ਨਹੀਂ ਹੈ, ਇਹ ਵੀ ਇਹ ਵੀ ਯਾਦਗਾਰੀ ਇਹ ਮੰਨਿਆ ਜਾਊਗਾ।
ਹੂੰ
ਪਹਿਲੀ ਕਦੇ ਮਤਲਬ ਸਨ ਬਾਨਵੇਂ ਤੋਂ ਸਹੁੰ ਚੱਕਦੇ ਆ ਰਹੇ ਆ, ਇਹ ਦੇਖਿਆ ਨਹੀਂ ਕਦੇ ਐਸਾ ਕੰਮ ਹੁੰਦਾ, ਹਾਂ, ਜੋ ਅੱਜ ਹੋ ਰਿਹਾ।
ਅਜਿਹਾ ਮੰਜ਼ਰ ਨਹੀਂ ਸੀ ਦੇਖਿਆ। ਹੂੰ
ਆਹ ਠੰਡਾ ਪਾਣੀ ਨਹੀਂ ਸੀ ਦੇਖਿਆ ਦਰਿਆ ਦਾ।
ਉਹ ਕਹਿਣਗੇ ਵੀ ਜੇਸੀਬੀਆਂ ਲਾਤੀਆਂ ਯਾਰ ਤੁਹਾਨੂੰ ਗੱਡੀਆਂ ਕੱਢਣ ਨੂੰ, ਅਸੀਂ ਦੇਖੋ ਕਿੱਦਾਂ ਜੇਸੀਬੀਆਂ ਘੁੰਮ ਰਹੀਆਂ, ਮਾਰੋ ਮਾਰ ਮਸ਼ੀਨਾਂ ਘੁੰਮ ਰਹੀਆਂ ਜੀ।
ਹਾਂ ਹਾਂ, ਠੰਡਾ ਪਾਣੀ, ਠੰਡਾ ਪਾਣੀ, ਠੰਡਾ ਪਾਣੀ, ਹਾਂ, ਘੁੰਮ ਰਹੀਆਂ ਨੇ। ਆਹ ਦੇਖੋ, ਉਹ ਦੇਖ, ਸਰਪੰਚਣੀਆਂ ਜਾ ਰਹੀਆਂ ਸਾਡੀਆਂ। ਇਹ ਮੁੜ ਇਹ ਮੁੜ ਕੇ ਆਈਆਂ ਨੇ ਇਹ।
ਅੱਛਾ, ਬੀਬੀਆਂ ਵੀ ਖੱਜਲ ਖੁਆਰ ਹੋ ਰਹੀਆਂ
ਇਹ ਮੁੜੇ ਆਈਆਂ ਵੀ ਹੁਣ
ਇਹਨਾਂ ਨੂੰ
ਉੱਥੋਂ
ਹਾਂ
ਹਾਂ ਗਰਦੇ ਚੋਂ ਕਹਿੰਦੇ
ਪੰਡਾਲ ਚੋਂ ਮੁੜਿਆ ਜੀ। ਕਿਹੜੀ ਗੱਲੋਂ?
ਬਾ ਭੀੜ ਭੜੱਕਾ ਬਹੁਤ ਹੈ ਉੱਥੇ, ਆਮ ਹੈ ਨਹੀਂਗਾ ਕੋਈ।
ਭੀੜ ਭੜੱਕਾ ਜੇ ਅੱਗੇ ਜਾਣ ਦਾ ਮੌਕਾ ਨਹੀਂ ਮਿਲਿਆ ਸਾਨੂੰ, ਅਸੀਂ ਵਾਪਸ ਮੁੜੇ।
ਮੌਕਾ ਹੀ ਨਹੀਂ ਮਿਲਿਆ ਤੁਹਾਨੂੰ।
ਹਾਂਜੀ।
ਸਰਪੰਚ ਹੋ ਤੁਸੀਂ?
ਹਾਂਜੀ।
ਆਗੂ ਨੁਮਾਇੰਦੇ ਰੁਲ ਰਹੇ ਆ ਮਤਲਬ ਲੋਕਾਂ ਦੇ ਬਣਾਏ ਹੋਏ।
ਹਾਂਜੀ।
ਹੂੰ
ਸਾਨੂੰ ਤਾਂ ਇਹ ਕਹਿ ਕੇ ਲਿਆਂਦਾ ਕਿ ਕੁਰਸੀ ਤੇ ਨੰਬਰ ਲਿਖਿਆ ਹੋਊਗਾ, ਪੂਰੀ ਤੁਹਾਡੀ ਕਦਰ ਕੀਮਤ ਹੋਊਗੀ, ਪਰ ਸਾਨੂੰ ਲੱਗਦਾ ਨਹੀਂ ਉੱਥੇ ਕੋਈ ਸਾਡੀ ਹੈਗੀ ਹੈ।
ਅੱਛਾ, ਕਦਰ ਕੀਮਤ ਪਈ ਨਹੀਂ।
ਹਾਂ, ਸਾਨੂੰ ਇਹ ਸੈਕਟਰੀ ਨੇ ਇਹ ਗੱਲ ਕਹੀ ਸੀ ਕਿ ਉੱਥੇ ਕੱਲੇ ਕੱਲੇ ਕੁਰਸੀ ਤੇ ਨੰਬਰ ਲਿਖਿਆ ਹੋਊਗਾ ਸਰਪੰਚ ਦਾ, ਕਿੱਥੇ ਆ
ਹੂੰ
ਫਲਾਣੇ ਬਲਾਕ ਬਾਈ ਚ ਬਿਠਾਇਆ ਜਾਊਗਾ।
ਨੰਬਰ ਉਹ? ਫਿਰ ਸਰਪੰਚ ਇਸ ਤਰ੍ਹਾਂ ਹੀ ਵਾਪਸ ਮੁੜ ਕੇ ਆਉਂਦੇ।
ਹੂੰ ਮਿੱਟੀ 'ਚ ਰੋਲ ਤੇ।
ਮਿੱਟੀ 'ਚ ਰੋਲਤਾ, ਪਹਿਲਾਂ ਤਾਂ ਪਿੱਛੋਂ ਰੋਲਿਆ, ਫਿਰ ਇੱਥੇ ਕੋਈ ਕਦਰ ਕੀਮਤ ਨਹੀਂ, ਘੁੱਟ ਪਾਣੀ ਵੀ ਪੀਣ ਨੂੰ ਨਹੀਂ ਹੈਗਾ ਗਾ।
ਮਿੱਟੀ ਜਮਾ, ਬਾਥਰੂਮ ਦਾ ਕੋਈ ਇੰਤਜ਼ਾਮ ਨਹੀਂ।
ਹੂੰ
ਬਾਥਰੂਮ ਦੱਸੋ ਬਈ,
ਏਦਾਂ ਨਹੀਂ ਕਰਨਾ ਚਾਹੀਦਾ ਨਾ, ਸਰਕਾਰ ਨੇ ਗੱਲ ਚੰਗੀ ਨਹੀਂ ਕੀਤੀ ਗੀ।
ਹੂੰ
ਸਾਨੂੰ ਉੱਥੇ ਸੈਕਟਰੀ ਨੇ ਫੋਨ ਤੇ ਕਿਹਾ ਕਿ ਤੁਹਾਡੀ ਕੁਰਸੀ ਤੇ ਨੰਬਰ ਲਿਖਿਆ ਹੋਊਗਾ ਕੱਲੇ ਕੱਲੇ ਸਰਪੰਚ ਦਾ, ਪਰ ਇਹੋ ਜਿਹਾ ਕੁਝ ਵੀ ਨਹੀਂ ਹੈਗਾ।
ਲੋੜ ਮੁਤਾਬਕ ਬਾਥਰੂਮ ਵਗੈਰਾ, ਫਲੱਸ਼ ਵਗੈਰਾ ਉਹ ਵੀ ਨਹੀਂ ਬਣਾਏ ਹੋਏ।
ਹੂੰ ਹਾਂਜੀ,
ਹੂੰ।
ਲੋੜ ਮੁਤਾਬਕ ਜਿੰਨਾ ਚਾਹੀਦਾ ਪ੍ਰਬੰਧ ਉਹਨਾਂ ਪ੍ਰਬੰਧ ਨਹੀਂ ਹੈ, ਨਾ ਬਾਥਰੂਮ ਦਾ ਲੇਡੀਜ਼ ਦਾ,
ਲੈਣ ਲੱਗੀ ਹੋਈ ਹੈ।
ਸਾਢੇ ਬਾਰਾਂ ਹਜ਼ਾਰ ਪਿੰਡ ਆ ਪੰਜਾਬ 'ਚ।
ਨਾ ਕੋਈ, ਹਾਂ, ਉਹਨਾਂ ਉਹ ਸਿਸਟਮ ਹੀ ਨਹੀਂ ਬਣਾਇਆ ਗਿਆ ਜਿੰਨਾ ਉਹਨਾਂ ਨੂੰ ਸਾਂਭ ਸਕੇ।
ਹੂੰ ਹੂੰ
ਜ਼ਿਲ੍ਹੇ ਵਾਈਜ਼ ਚੁਕਾਉਂਦੇ, ਉਹਦਾ ਸਿਸਟਮ ਬਣਾਉਂਦੇ, ਜਿੰਨਾ ਸਰਪੰਚਾਂ ਤੇ ਖਰਚਾ ਸਰਕਾਰ ਨੇ ਦਿਖਾਉਣਾ ਸੌ ਸਮਾਗਮ ਦਾ, ਉਹ ਬੇਅਰਥ ਜਾਣਾ ਸਾਰਾ
ਹੂੰ ਹੂੰ ਉਹ ਮਿੱਟੀ 'ਚ ਹੈ ਜੀ, ਉਹ ਵੀ ਮਿੱਟੀ ਆ।
ਮਿੱਟੀ 'ਚ। ਹਾਂ, ਇਸ ਕਰਕੇ ਅਸੀਂ ਇਹ ਚਾਹੁੰਦੇ ਹਾਂ ਵੀ ਇਹੋ ਜਿਹੇ ਜਿਹੜੇ ਸਮਾਗਮ ਨੇ ਉਹ ਜ਼ਿਲ੍ਹਾ ਵਾਈਜ਼ ਡੀਸੀ ਦੇ ਥਰੂ ਹੀ ਉੱਥੇ ਹੋਣ।
ਹਾਂਜੀ, ਫਾਰਮ ਭਰਨੇ ਨੂੰ ਵੀ ਇਦਾਂ ਹੀ ਹੋਇਆ ਸੀ ਪਹਿਲਾਂ।
ਫਾਰਮਾਂ ਵੇਲੇ ਵੀ ਹੈਰਾਨ ਹੋਏ ਨੇ, ਦੋ ਦਿਨ ਹੀ ਦਿੱਤੇ, ਹੁਣ
ਵੋਟਰ ਸੂਚੀਆਂ ਮਿਲੀਆਂ।
ਹੂੰ
ਸੌ ਚੱਕ ਸਮਾਗਮ ਨੂੰ ਵੀ ਇਕੱਠਾ ਹੀ ਸਾਰਾ ਪੰਜਾਬ ਕਰ ਲਿਆ।
ਉਹ ਵੀ ਇਕੱਲੇ ਸਰਪੰਚ,
ਕੋਈ ਪਠਾਨਕੋਟ ਤੋਂ, ਕੋਈ ਕਿਤੋਂ ਤੋਂ ਹੈਰਾਨ ਹੁੰਦੇ ਆ ਰਹੇ ਨੇ। ਉਦੋਂ ਨੂੰ ਅੱਧੇ ਵਾਪਸ ਜਾਣ ਲੱਗ ਜਾਣਗੇ, ਅੱਧੇ ਆਉਣ ਲੱਗ ਜਾਣਗੇ, ਇਹੋ ਜਿਹਾ ਸਿਸਟਮ ਹੋਣਾ।
ਉਹ ਵੀ ਇਕੱਲੇ ਸਰਪੰਚ, ਮੈਂਬਰ ਨੂੰ ਕਿਸੇ ਨੂੰ ਨਹੀਂ ਬੁਲਾਇਆ ਹੈਗਾ। ਕਹਿੰਦੇ ਕਦੋਂ ਲਿਆਓ ਜੇ ਲਿਆਉਣੇ ਨੇ, ਨਹੀਂ ਇਕੱਲੇ ਸਰਪੰਚ ਆਓ।
ਹਾਂਜੀ। ਹੂੰ
ਮੈਂ ਉਹ ਮੈਂਬਰਾਂ ਦੀ ਪਹਿਲਾਂ ਤੂੰ ਕਰਤੀ ਇਹਨਾਂ ਨੇ, ਚਾਰ ਚਾਰ ਬੰਦੇ ਲਾਤੇ ਵੀ ਗਵਾਹ ਲਾਓ ਜੀ, ਫਲਾਣਾ ਲਾਓ।
ਹੂੰ
ਇੱਥੇ ਹੁਣ ਸਹੁੰ ਚੱਕਣੀਆਂ ਇਕੱਲੇ ਸਰਪੰਚਾਂ ਨੂੰ ਕਹਿਤਾ।
ਹੂੰ ਸੋ ਬਾਈ ਦੇਖੋ, ਲੋਕ ਖੱਜਲ ਖੁਆਰ ਹੋ ਰਹੇ ਆ। ਭਾਜੀ ਕੁਝ ਕਹੋਗੇ? ਕੁਝ ਨਾ ਕਹਿਣਾ ਵੀ ਕਈ ਵਾਰੀ ਬਹੁਤ ਕੋਈ ਕਹਿ ਜਾਣਾ ਹੁੰਦਾ।
ਇੱਕ ਰੂਪ ਰਹੇ ਨੇ
ਸੋ ਤੁਸੀਂ ਦੇਖ ਰਹੇ ਹੋ ਤੇ ਹੁਣ ਮਸ਼ੀਨਾਂ ਲੱਗੀਆਂ ਹੋਈਆਂ ਪਰ।
ਗੱਡੀਆਂ ਕੱਢਣ ਵਾਸਤੇ, ਗੱਡੀ ਗੁੱਡੀ ਹੋਈ ਆ, ਕੋਲੇ ਹੀ ਵਗ ਜਾਓ, ਉਹ ਧੱਕਾ ਲਾਉਂਦੇ ਨੇ ਉਹਨਾਂ ਦੀ ਬਣਾਓ।
ਹਾਂਜੀ ਹਾਂਜੀ, ਉਹ ਦੇਖੋ ਜੀ, ਲੱਗੇ ਹੋਏ ਲੱਗੇ ਹੋਏ ਲੋਕੀ ਸਾਰੇ ਪਾਸੇ ਮੁਸ਼ੱਕਤ ਕਰ ਰਹੇ ਆ ਗੱਡੀਆਂ ਕੱਢਣ ਦੇ ਲਈ, ਮਸ਼ੀਨਾਂ ਘੁੰਮ ਰਹੀਆਂ। ਕਹਿਣ ਨੂੰ ਇਹ ਹੁੰਦਾ ਹੈ ਵੀ ਜਦੋਂ ਕੋਈ ਮੁਸੀਬਤ ਦੇ ਵਿੱਚ ਹੋਵੇ ਤਾਂ ਸਰਕਾਰ ਉਹਦੇ ਲਈ ਪ੍ਰਬੰਧ ਕਰਦੀ ਹੈ, ਪਰ ਇਹ ਕਿੱਦਾਂ ਦੇ ਪ੍ਰਬੰਧ ਆ? ਆਪ ਹੀ ਪਹਿਲਾਂ ਖੂਹ ਦੇ ਵਿੱਚ ਸੁੱਟ ਕੇ ਫਿਰ ਆਪਾਂ ਉਹਦੇ ਲਈ ਰੱਸਾ ਜੇ ਛੱਡੀਏ ਵੀ ਭਾਈ ਬਾਹਰ ਆ ਜਾ, ਤਾਂ ਇਹ ਕੋਈ ਬਹੁਤ ਵਧੀਆ ਗੱਲ ਨਹੀਂ ਕਹੀ ਜਾ ਸਕਦੀ। ਸੋ ਆਪ ਹੀ ਲੋਕਾਂ ਨੂੰ ਇੱਥੇ ਰੇਤੇ ਦੇ ਵਿੱਚ ਤਾਰ ਕੇ ਹੁਣ ਮਸ਼ੀਨਾਂ ਜੇ ਘੁੰਮ ਰਹੀਆਂ ਤਾਂ ਇਹਨੂੰ ਕੋਈ ਬਹੁਤ ਵੱਡੀ ਪ੍ਰਾਪਤੀ ਨਹੀਂ ਦੱਸਿਆ ਜਾ ਸਕਦਾ। ਸੋ ਇਹ ਹਾਲਾਤ ਹੈ ਸਰਪੰਚਾਂ ਦੇ ਸਹੁੰ ਚੁੱਕ ਸਮਾਗਮ ਵਾਲੀ ਥਾਂ ਦੇ। ਤੇ ਤੁਹਾਡੇ ਇਹਦੇ ਬਾਰੇ ਕੀ ਵਿਚਾਰ ਆ? ਆਪਣੇ ਵਿਚਾਰ ਜ਼ਰੂਰ ਦਿਓ। ਧੰਨਵਾਦ।